ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਦੇ ਸਰਹੱਦੀ ਇਲਾਕੇ ਦੀ। ਦੱਸਦੀ ਕਿ ਸਰਹੱਦੀ ਇਲਾਕਾ ਜਿਹੜਾ ਹੈਗਾ ਅ, ਪਿੰਡ ਹੈਗਾ ਕੋਲੀਆਂ, ਭੋਆ ਹਲਕੇ 'ਚ ਪੈਂਦਾ, ਉਹਦੇ ਨਜ਼ਦੀਕ ਪੰਮਾ ਪਿੰਡ ਹੈਗਾ, ਉਸ ਦੇ ਨੇੜੇ ਇੱਕ ਨਿੱਜੀ ਕਾਲਜ ਜਿਹੜਾ ਵੂਮਨ ਕਾਲਜ ਹੈਗਾ, ਆਕਰਸ਼ਣ ਕਾਲਜ ਕਹਿੰਦੇ ਨੇ ਕਿ ਉੱਥੇ ਸਵੇਰੇ ਇੱਕ ਈਮੇਲ ਆਉਂਦੀ ਹੈ ਜਿਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੋਇਆ ਕਿ ਜਿਹੜੇ ਇਸ ਸਕੂਲ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਦੱਸਿਆ ਗਿਆ ਦੋ ਤਿੰਨ ਸਕੂਲ ਹੋਰਾਂ ਨੂੰ ਮਤਲਬ ਧਮਕੀ ਜਿਹੜੀ ਉਸ ਮੇਲ ਦੇ ਵਿੱਚ ਦੱਸੀ ਗਈ ਹੈ। ਇਹ ਜਿਹੜੀ ਧਮਕੀ ਹੈ ਛੱਬੀ ਜਨਵਰੀ ਦੇ ਜਿਹੜਾ ਕਹਿ ਸਕਦਾ ਤਿਰੰਗਾ ਜਿਹੜਾ ਫਹਿਰਾਇਆ ਜਾਂਦਾ, ਉਹਨੂੰ ਨਾ ਫਹਿਰਾਉਣ ਦੀ ਵੀ ਗੱਲ ਕੀਤੀ ਗਈ ਹੈ ਤੇ ਜਿਸ ਨੂੰ ਲੈ ਕੇ ਤੁਰੰਤ ਕਾਲਜ ਦੇ ਵਿੱਚ ਜਿਹੜੀ ਹੈ ਛੁੱਟੀ ਕੀਤੀ ਗਈ ਹੈ ਤੇ ਪੁਲਿਸ ਜਿਹੜੀ ਹੈਗੀ ਆ ਮੌਕੇ ਤੇ ਸੁਰੱਖਿਆ ਏਜੰਸੀ ਉਹ ਵੀ ਪਹੁੰਚੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿਹੜੀਆਂ ਦੇਖ ਸਕਦੇ ਤਸਵੀਰਾਂ ਕਿਵੇਂ ਪੁਲਿਸ ਵੱਲੋਂ ਜਿਹੜੀ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਨਾਲ ਹੀ ਜਿਹੜੇ ਆ ਅ, ਵੱਡੇ ਅਧਿਕਾਰੀ ਵੀ ਜਿਹੜੇ ਮੌਕੇ ਤੇ ਪਹੁੰਚੇ ਨੇ। ਚੱਪੇ ਚੱਪੇ ਨੂੰ ਖੰਗਾਲਿਆ ਜਾ ਰਿਹਾ ਕਿ ਆਖਿਰ ਕੀ ਮਾਮਲਾ ਹੈਗਾ ਤੇ ਜਿਹੜੀ ਜਿਹੜੀ ਧਮਕੀ ਭਰੀ ਈਮੇਲ ਆਈ ਹੈ ਕਿੱਥੋਂ ਆਈ ਹੈ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਜਿਹੜੇ ਡਿਪਟੀ ਸੀਗੇ ਸੁਖਜਿੰਦਰ ਥਾਪਰ, ਉਹਨਾਂ ਨਾਲ ਜੋ ਗੱਲਬਾਤ ਹੋਈ ਹੈ, ਕੀ ਮਾਮਲਾ ਸੀਗਾ ਸਾਰਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਧਮਕੀ ਮਿਲੀ ਸੀ, ਕੀ ਮਾਮਲਾ ਹੈ?
ਬਰਦਰ, ਇਸ ਤਰ੍ਹਾਂ ਸੀਗਾ, ਸਵੇਰੇ ਪਤਾ ਲੱਗਾ ਸੀਗਾ ਕਿ ਜਦੋਂ ਅ, ਕੋਈ ਈਮੇਲ ਆਈ ਸੀਗੀ ਕਿ ਸਕੂਲ ਨੂੰ ਧਮਕੀ ਭਰੀ ਈਮੇਲ ਆਈ ਸੀ, ਉਸੇ ਸੰਬੰਧ ਦੇ ਵਿੱਚ ਆਪਾਂ ਇੱਥੇ ਆਏ ਹੈਗੇ ਹਾਂ। ਸਾਡੀ ਉਹ ਸਰਚ ਆਪਰੇਸ਼ਨ ਚੱਲ ਰਿਹਾ, ਜਿਹਦੇ ਵਿੱਚ ਆਪ- ਆਪਣੇ ਐਸਐਚਓ ਔਰ ਇੰਸਪੈਕਟਰ ਆਪਰੇਸ਼ਨ ਨੇ, ਘਾਤਕ ਟੀਮ ਨਾਲ ਆ, ਹੋਰ ਸਾਡੀ ਪੂਰੀ ਟੀਮ ਇੱਥੇ ਜਿਹੜੀ ਹੈ ਉਹ ਸਰਚ ਚੱਲ ਰਹੀ ਹੈ। ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਡਰਨ ਵਾਲੀ ਗੱਲ ਨਹੀਂ ਹੈਗੀ, ਫਿਰ ਵੀ ਆਪਾਂ ਨੂੰ ਬਰੀਕੀ ਨਾਲ ਘੋਖ ਰਹੇ ਹਾਂ। ਸਾਡਾ ਟੈਕਨੀਕਲ ਸੈੱਲ ਜਿਹੜਾ ਉਹਨੂੰ ਮੈਨੇਜ ਮੇਨਟੇਨ ਕਰ ਰਿਹਾ। ਦੇਖਦੇ ਹਾਂ, ਜੋ ਵੀ ਇਹ ਤੋਂ ਬਾਅਦ ਤੱਥ ਹੋਣਗੇ ਤੁਹਾਡੇ ਨਾਲ ਜੋ ਸਾਂਝੇ ਕਰ ਦਿੱਤੇ ਜਾਣਗੇ। Thank you.